ਲੋ ਜੀ ਫਤੇਹ ਸਿੰਘ ਗੁੱਲੀ ਡੰਡਾ ਇੰਜੋਏ ਕਰਦਾ ਹੈ ਗੁੱਲੀ ਡੰਡਾ ਆਪਾਂ ਵੀ ਸਾਰੇ ਖੇਡਦੇ ਹੁੰਦੇ ਹਾਂ ਹੁਣ ਤੇ ਖੇਡਾਂ ਵਿਸਰ ਗਈਆਂ ਗੁੱਲੀ ਡੰਡਾ ਗੁੱਲਾ ਸੂਤ ਹੈਨਾ ਆਪਾਂ ਪਿੱਠੂ ਗਰਮ ਬੰਦਾ ਚੇਂਜ ਹੁੰਦਾ ਹੈਨਾ ਹਾਂ ਸਮੇਂ ਦੇ ਨਾਲ ਨਾਲ ਬੜੀਆਂ ਚੀਜ਼ਾਂ ਚੇਂਜ ਹੁੰਦੀਆਂ ਆ ਵਤਾਰ ਮੇਰੇ ਨਾਲ ਉਹ ਚੀਜ਼ਾਂ ਵਾਕਿਆ ਯਾਰ ਵਿਸਰ ਗਈਆਂ ਵਿਸਰ ਗਈਆਂ ਕਿੰਨੇ ਸੁਹਣੇ ਸਮੇਂ ਹੁੰਦੇ ਸੀ ਹੈਨਾ ਸੰਗਣੇ ਰੁੱਖ ਹੋਣੇ ਠੰਡੀਆਂ ਛਾਵਾਂ ਹੋਣੀਆਂ ਇੱਥੇ ਚੱਲਦੀ ਰਹਿਣੀ ਗੇਮ ਇੱਥੇ ਹੀ ਹਾਂ ਇੱਥੇ ਚੱਲਦੀ ਹੁੰਦੀ ਗੇਮ ਜਿਆਦਾ ਉਹ ਇੱਥੇ ਪਹਿਲਾਂ ਆਪਣੇ ਜਦੋਂ ਇਧਰਲੀ ਸਾਈਡ ਹੈ ਨਾ ਉਹ ਪ੍ਰਾਇਮਰੀ ਸਕੂਲ ਹੁੰਦਾ ਜਾਨਾ ਪਹਿਲਾਂ ਇੱਥੇ ਹਾਂ ਹੁਣ ਚਲੋ ਇੱਥੇ ਗੁਰੂ ਘਰ ਦੀ ਠੀਕ ਚਲੋ ਗੁਰੂ ਘਰ ਦੀ ਇਮਾਰਤ ਆ ਇੱਥੇ ਬਹੁਤ ਵਧੀਆ ਇਹ ਜ਼ਰੂਰੀ ਸੀਗਾ ਹਾਂਜੀ ਫਤੇ ਸਿੰਘ ਜੀ ਇਧਰ ਕਰਿਓ ਆਪਣੇ ਦੋਸਤਾਂ ਦੇ ਨਾਲ ਕੋਈ ਗੱਲਬਾਤ ਸਾਂਝੀ ਇਧਰ ਦੇਖੋ ਓਏ ਹੋਏ ਓਏ ਓਏ ਯੂ ਪਲੀਜ਼ ਆਤਾ ਨਹੀਂ ਨਿਸ਼ਾਨਾ ਗੁੱਡ ਓਏ ਨਿਸ਼ਾਨਾ ਪੱਕਾ ਵਾ ਫਤਿਹ ਸੁਬਾ ਦਾ ਤੱਤਾ ਵਾ ਮਾਝੇ ਵਾਲੇ ਮਝੈਲ ਸਰ ਵਾਲੇ ਜਾਂਦੇ ਹੈ ਇੱਦਾਂ ਤਾਂ ਮੈਂ ਵੀ ਮਾਰ ਤਾਦਾ ਹੂੰ ਹੂੰ ਤੂੰ ਤਾਂ ਉਹ ਮਾਰਤਾ ਦਿਆ ਅੱਛਾ ਜੀ ਉਹਦਾ ਵੀ ਮੈਂ ਵੀ ਮਾਰਿਆ ਹਾਂ ਹਾਂ ਬਿਲਕੁਲ ਬਿਲਕੁਲ ਤੁਸੀਂ ਕਰ ਸਕਦੇ ਆ ਆ ਮਾੜਾ ਇੱਧਰ ਆਪਣੇ ਦੋਸਤਾਂ ਨੂੰ ਦੱਸੋ ਜਿਹੜੇ ਇੱਧਰ ਦੇ ਪਾਸੇ ਜੁੜੇ ਜਾਂ ਨਾਲ ਗੱਲ ਕਰ ਗੱਲ ਕਰ ਇੱਧਰ ਕਰ ਲਓ ਕੋਈ ਹੈਲੋ ਹੈ ਇਹਨਾਂ ਨਾਲ ਹੈਲੋ ਹੈਲੋ ਕਰਦੇ ਤਾਂ ਦੱਸੋ ਕਾ ਕੀ ਹਾਲ ਹੈ ਸਾਰਿਆਂ ਦਾ ਪੁੱਛ ਲਾਂ ਤੁਸੀਂ ਆਪਣਾ ਦਸੀਆ ਨੇ ਉਹਨਾਂ ਦਾ ਵੀ ਪੁੱਛ ਲਓ ਠੀਕ ਠਾਕ ਹੈ ਪੁੱਛੋ ਠੀਕ ਆ ਇਧਰ ਦੇਖ ਕੇ ਕਹੋ ਕਿ ਕੈਮਰੇ ਵੱਲ ਨੂੰ ਜੀ ਬਹੁਤ ਆ ਯਾਰ ਜੀ ਬਤਾ ਤਾਂ ਭੀ ਜੀ ਆ ਤਾਂ ਲਓ ਜੀ ਗੁੱਲੀ ਬਣਾ ਲਈ ਆ ਹਲਵਾਈ ਦੇ ਫਿੱਤੇ ਦੀ ਇਹ ਉਹਦਾ ਵਧੀਆ ਚਲੋ ਬੱਚਿਆਂ ਨੂੰ ਵੈਸੇ ਤੇ ਇਹਨਾਂ ਚੀਜ਼ਾਂ ਤੋਂ ਬਚਾਇ ਚਾਹੀਦਾ ਵਾ ਬੁਲੇੜੀ ਲੱਗ ਸਕਦੀ ਛੋਟੇ ਬੱਚੇ ਤੇ ਪਰ ਇਹਨੇ ਚਲੋ ਆ ਹਲਵਾਈ ਜਿਹੜੀ ਆ ਟੁੱਟੀ ਇੱਕ ਉਹ ਉਹਦੇ ਆ ਖਲੀ ਰੋਲ ਜੇ ਉਹਨਾਂ ਦੀ ਬਣਾ ਲਈਏ ਲੋ ਜੀ ਬਾਲ ਵੀ ਲੈਂਦੀ ਆ ਨਾਲ ਇਧਰ ਦੇਖਿਓ ਆ ਤੁਹਾਡੇ ਦੋਸਤਾਂ ਨੂੰ ਦੇਖਣ ਦੇ ਆ ਕਰ ਲਓ ਗੱਲਬਾਤ ਕੋਈ ਇਹਨਾਂ ਨਾਲ ਉਹ ਤੁਹਾਡੀ ਸਾਰੇ ਨਿਸ਼ਾਨਾ ਮਾਰ ਕੇ ਖਿਲਾੜਦਾ ਹੈ ਔਰ ਦੋਸਤੋ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਯਾਰ ਤੁਹਾਡੀ سپورਟ ਦੀ ਬਹੁਤ ਜ਼ਰੂਰ ਤਾਂ ਨਹੀਂ ਹੈ ਇੱਦਾਂ ਹੀ ਰਹਿਣ ਦੋ ਤਾਂ ਤੁਸੀਂ ਮੇਰੇ ਲੈਪਟਾਪ ਤੇ ਵੀ ਬਣਾਉਂਦੇ ਹੀ ਆ ਨਾ ਵੀਡੀਓ ਤਾਂ ਹਾਂ ਤੁਹਾਡੇ ਲੈਪਟਾਪ ਦੀ ਬਣਾਈ ਸੀ ਨਾ ਆਪਾਂ ਹਾਂ ਉਹ ਲੈਪਟਾਪ ਜਿਹੜਾ ਉਹ ਤੁਹਾਡਾ ਵੀ ਯੂਨਿਕ ਹੀਗਾ ਉਹਦੇ ਨਾਲ ਦੇ ਆਏ ਨਹੀਂਗੇ ਅਜੇ ਉਹ ਸਿਰਫ ਇੱਕ ਹੀ ਜਿਹੜਾ ਤੁਸੀਂ ਆਪ ਹੀ ਬਣਾਇਆ ਨਾ ਉਹ ਜੀ ਫਤਿਹ ਹੁਣਾਂ ਦਾ ਆਪ ਦਾ ਪ੍ਰੋਡਕਸ਼ਨ ਹੈ ਜੀ ਉਹਦੇ ਨਾਲ ਦੇ ਲੈਪਟਾਪ ਗਾ ਆਇਆ ਕਰਨੇ ਆ ਨਾ ਜਿਹੜੇ ਲੱਕੜ ਦੀਆਂ ਪਲਾਈਆਂ ਵਾਲੇ ਲੱਗ ਜਾ ਤਾ ਹਾਂ ਇਹ ਗਾਉ ਉਹ ਗਾਣਾ ਗਾਣਾ ਕਰਾ ਯਾਰ ਗਾਣਾ ਮਾੜਾ ਸੁਣਾਓ ਹਾਂ ਤਾ ਤਾ ਇਹ ਬੋਲੋ ਮੈਂ ਜੋ ਬੋਲਾਂ ਆਪਣੇ ਆਪਣੇ ਹੋ ਮੈਂ ਲਾਵਾਂ ਤਾ ਲਾ ਦਿਓ ਜੀ انشاءਲਾ ਲਾਓ ਤਾਣਾ ਲਾਓ ਤਾਣਾ ਲਾਓ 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 ਓ ਲੱਗਾ ਨਹੀਂ ਮੈਸ ਹੋ ਗਿਆ ਮੈਸ ਹੋ ਗਿਆ ਨਾ ਮੈਸ ਹੋ ਗਿਆ ਓਨ ਲਗਾਏ ਉਹ ਯਾਰ ਖਿਲਰ ਗਏ ਉਹ ਇਕੱਠੇ ਕਰਨੇ ਪੈਣੇ ਫੇਰ ਤੁਹਾਨੂੰ ਅਬਾ ਮਟਰ ਬੜੇ ਮਸੇਦਾਰ ਬਸ ਉਹ ਬੀਜੀ ਹੈ ਯਾਰ ਆਪਣੀ ਗੇਮ ਤੇ ਬਹੁਤ ਬੀਜੀ ਆ ਜੇ ਉਕੋਨਾ ਸਮਾਨ ਯਾ ਜਿੱਦਾਂ ਬਹੁਤ ਜ਼ਿਆਦਾ ਮਸ਼ਹੂਰ ਚੱਲ ਰਿਹਾ ਹੈ ਨਾ ਗਲੀ ਡੰਡਾ ਖੇੜਦਾ ਆ ਮਝਾਲਿਆ ਉਹ ਮਝਾਲਾ ਜਲਾ ਕਿਹੜਾ ਸ਼ੇਰ ਬੋਲਦੇ ਨੇ ਯਾਰ ਤੁਸੀਂ ਆਪਣੇ ਵਾਸਤੇ ਹੂੰ ਸ਼ੇਰ ਬੋਲਦੇ ਮੈਸ ਹੋ ਗਿਆ ਦੱਸਿਓ ਦੱਸਿਓ ਕਿਹੜਾ ਸ਼ੇਰ ਬੋਲਦੇ ਨਹੀਂ ਓਹੋ ਫੇ ਫੇ ਇਕੱਠੇ ਕਰ ਜਿਹੜਾ ਤੁਹਾਡੇ ਪਾਪਾ ਜਿਹੜਾ ਬੋਲਦੇ ਹੁੰਦੇ ਸੀ ਸ਼ੇਰ ਕਾਦੀਆਂ ਦੇ ਨੇੜੇ ਸਾਬ ਬੁੱਟਰ ਦਾ ਪਿੰਡ ਨਹੀਂ ਯਾਰੀਆਂ ਦੇ ਉੱਤੋਂ ਮੁੰਡਾ ਵਾਰਦਾ ਜਿੰਦਨੀ ਜੇ ਕੋਈ ਪਿਆਰ ਨਾ ਮੰਗੇ ਤੇ ਜਾਨ ਦੇ ਦਈਏ ਆਕੜਾ ਨਹੀਂ ਆ ਜਰਦੇ ਸਾਡਾ ਜ਼ਿਲ੍ਹਾ ਗੁਰਦਾਸਪੁਰ ਬੱਲੀਏ ਨਹੀਂ ਮਾਝੇ ਨੂੰ ਬਿਲੋਂਗ ਕਰਦੇ ਮਾਝੇ ਵਾਲਿਓ ਸਾਰੇ ਵੀਰ ਚਾਹੇ ਮਾਲਵਾ ਮਾਝਾ ਵਾਧ ਜਾਂ ਦੁਆਬਾ ਸਾਰੇ ਵੀਰ ਆਪਣੇ ਆ ਪਰ ਚਲੋ ਬਹੁਤ ਵਧੀਆ ਉਹ ਡਿਗ ਪਿਆ ਯਾਰਾ ਔਰ ਦੇਖਦੇ ਰੇ ਆਪਾਂ ਵੀ ਜਰਾ ਬਹੁਤ ਦੇਖਦੇ ਰੇ ਆਪਾਂ ਮਿੱਟੀਾਂ ਚ ਲੇਡਦੇ ਵੀ ਰੇ ਗੁਲੀ ਡਣੇ ਚੱਲਦਾ ਹੁੰਦਾ ਹੈ ਹਾਂ ਗੁਲੀ ਡਣੇ ਚੱਲਦਾ ਬਾਂਡੇ ਬਾਂਡੇ ਕਿਹੜੇ ਨੇ ਆਪਾਂ ਸਾਡੇ ਇਧਰ ਬਾਂਡੇ ਕਹਿੰਦੇ ਯਾਰਾ ਮਾਝੀ ਤੇ ਬਾਕੀ ਕੋਈ ਕਾਂਚੇ ਕਹੀ ਜਾਂਦਾ ਕੋਈ ਗੁਲੀਆਂ ਕਹੀ ਜਾਂਦਾ ਵੈਸੇ ਆਪਾਂ ਬਾਂਡੇ ਕਹਿੰਦੇ ਹਾਂ ਨੇ ਨਹੀਂ ਇਹਨੂੰ ਗਿੱਲੀ ਕਹਿੰਦੇ ਆ ਇਹਨੂੰ ਬਿੱਲੀ ਕਹਿੰਦੇ ਆ ਗਿੱਲੀ ਅੱਛਾ ਇਹਨੂੰ ਗਿੱਲੀ ਓਕੇ ਇਹਨੂੰ ਗਿੱਲੀ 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 ਦੇਹੀ ਬੰਦਾ ਜਿਆਦਾ ਬੀਜੀ ਹੈ ਜੀ ਲੋ ਇੱਕ ਸਿੰਘ ਹੋਰ ਆ ਗਿਆ ਨਾਲ ਅਵਤਾਰ ਬਹੁਤ ਸੇਵਾਦਾਰ ਆ ਜੀ ਗੁਰੂ ਘਰ ਦਾ ਮੁੰਡਾ ਜੀ ਤਰ ਬਾਜੀ ਨਿਸ਼ਾਨਾ ਬਹੁਤ ਪੱਕਾ ਹੀ ਹੋ ਪੱਕਾ ਇਸ ਕਰਕੇ ਕਿਆ ਮੈਂ ਕਿਉਂਕਿ ਉਹਨੂੰ ਸਰਿਆ ਵਾ ਵਾ ਜਿਹੜਾ ਗਤੇੰਜਾਂ ਦੇ ਉੱਤੇ ਪਰਵਜੇ ਦੇ ਜਾਂ ਨਾ ਵਜੇ ਇਹਦਾ ਤੇ ਪਤਾ ਨਹੀਂ ਉਹ ਭਰਾਵਾ ਤੇਰੇ ਗੂਠੇ ਤੇ ਨਾ ਵਜੇ ਇਹ ਪਹਿਲਾ ਕੁੱਤਾ ਕੱਢ ਦੇ ਨਾ ਤੁਹਾਨੂੰ ਪੱਤੀ ਵਾਲੀ ਆ ਮੇਰੀ ਵਾਰੀ ਆ ਓਏ ਹੋਏ ਲੈ ਮੈਂ ਪੜਾ ਉਹ ਸੁਣਾਇਓ ਫਿਰ ਟਮਾਟਰ ਬੜੇ ਮਜ਼ੇਦਾਰ ਤੈਨੂੰ ਹੁਦੋ ਹੀ ਭੁੱਲ ਜਾਂਦਾ ਤੇ ਰੋ ਮੈਨੂੰ ਨਾ ਮੈਨੂੰ ਭੁੱਲ ਜਾਂਦਾ ਯਾਰ ਮੈਂ ਕਿਹਾ ਵਾ ਮੈਨੂੰ ਫਿਰ ਭੁੱਲ ਗਈ ਓ ਤੈਨੂੰ ਹੁਣ ਆਪੇ ਤਣਾਓ ਓਏ ਹੋਏ ਹੋਏ ਹੋਲੀ ਹੋਲੀ ਭੁੱਲ ਜਾਵਾਂਗੇ ਕੱਖਾਂ ਦੇ ਵਿੱਚ ਰੋਲ ਜਾਵਾਂਗੇ ਅੱਖੀਆਂ ਵਿੱਚੋਂ ਡੋਲ ਜਾਵਾਂਗੇ ਹੌਲੀ ਹੌਲੀ ਭੁੱਲ ਜਾਵਾਂਗੇ ਆ ਦੇਖਿਓ ਮੜਾ ਤਾ ਤਾਨੂੰ ਯਾਰਾ ਆਏ ਹਾਏ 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 ਤੇ ਨਖਰੇ ਬੜੇ ਏ ਤੇਰਾ ਨਖਰਾ ਕਮਾਲੋ ਤੋ ਮੌਸਮ ਸਿਆਲ ਉਹ ਦਾ ਮਹੀਨਾ ਚੱਲਦਾ ਪਤਾ ਪਾਪਾ ਕਹਤੇ ਆ ਦੇਖੋ ਪਾਪਾ ਕਹਿੰਦੇ ਜੇ ਕਮੈਂਟਰੀ ਤੇ ਚਲੋ ਵੀ ਚੱਲ ਜਾਈਏ ਨਾਲ ਵੇ ਆਹੋ ਕੀ ਟਮਾਟਰ ਬੜੇ ਲੋ ਜੀ ਗੁਰਲੀਨ ਵੀ ਆ ਗਈ ਹੁਣ ਰਲਗੇ ਗੁਰੂ ਚਲਾ ਫਿਰ ਟਟੂ ਬਟੂ ਅਗੁਰੂ ਚੱਲ ਲੈ ਅਗੁਰੂ ਚੱਲ ਲੈ ਇਹ ਹੋਣ ਕਿੱਡੀ ਆ ਕੀ ਬੰਦੇ ਆ ਤੁਹਾਡਾ ਅਗੁਰੂ ਚੱਲੋ ਦੱਸੋ